ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਅਸੀਂ ਜਿਸ ਸਥਾਨ ਤੇ ਪਹੁੰਚੇ ਹਾਂ, ਇੱਥੋਂ ਆਖਰੀ ਵਾਰ ਸਿੱਖ ਰਾਜ ਦੀਆਂ ਉਹ ਫੌਜਾਂ ਜੰਗ ਨੂੰ ਚੜ੍ਹੀਆਂ ਤੇ ਉਸ ਤੋਂ ਬਾਅਦ ਕਦੇ ਵੀ ਸਿੱਖ ਫੌਜ ਕੋਈ ਵੀ ਜੰਗ ਨੂੰ ਨਹੀਂ ਚੜ੍ਹੀ। ਅੱਜ ਅਸੀਂ ਸਭਰਾਵਾਂ ਦੇ ਉਸ ਕਿਲ੍ਹੇ ਤੇ ਖੜ੍ਹੇ ਹਾਂ, ਜਿੱਥੋਂ ਸਰਦਾਰ ਸ਼ਾਮ ਸਿੰਘ ਅਟਾਰੀ ਆਖਰੀ ਵਾਰ ਰਾਣੀ ਜਿੰਦਾ ਦੀ ਚਿੱਠੀ ਨੂੰ ਪੜ੍ਹਦਾ ਹੈ ਤੇ ਫੇਰ ਅੰਗਰੇਜ਼ਾਂ ਨਾਲ ਮੁਕਾਬਲੇ ਕਰਨ ਲਈ ਦਰਿਆ ਦੇ ਉਸ ਪਾਰ ਜਾ ਕੇ ਜੰਗ ਕਰਦਾ ਹੈ ਸਿੱਖ ਰਾਜ ਦੀ ਹੋਂਦ ਦੇ ਲਈ। ਇਸ ਸਥਾਨ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ। ਬਾਪੂ ਅਮਰ ਸਿੰਘ ਹੁਣੀ ਸਾਡੇ ਨਾਲ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਇਸ ਸਥਾਨ ਬਾਰੇ ਸਭ ਤੋਂ ਪਹਿਲਾਂ ਸੰਗਤਾਂ ਨੂੰ ਜ਼ਰੂਰ ਦੱਸੋ ਕਿ ਇਸ ਸਥਾਨ ਦਾ ਇਤਿਹਾਸ ਕੀ ਹੈ?
ਇਹ ਜੀ ਜਿਹੜਾ ਸਥਾਨ ਆ, ਇਹ ਪੰਜਾਬ ਰਾਜ ਦੇ ਸਰਦਾਰ maharaja ranjit singh ਦੇ ਫੌਜਾਂ ਦੀ ਇੱਕ ਛਾਉਣੀ ਜਾਂ ਚੌਂਕੀ ਕਹਿ ਲਓ, ਇਹ ਉਹ ਸਥਾਨ ਸੀਗਾ। ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਪਤਾ ਸੀ ਕਿ ਸਾਡਾ ਉੱਥੇ ਕਿਲ੍ਹਾ ਹੈ ਆ। ਜਦੋਂ ਮਹਾਰਾਣੀ ਜਿੰਦਾ ਨੇ ਚਿੱਠੀ ਲਿਖੀ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਵੀ ਅੱਜ ਕੋਈ ਜਰਨੈਲ ਨਹੀਂ ਮੈਨੂੰ ਦੀਂਹਦਾ ਜਿਹਨੂੰ ਮੈਂ ਸਿੱਖ ਰਾਜ ਦੀ ਵਾਗਡੋਰ ਸੰਭਾਲਣ ਵਾਸਤੇ ਫੌਜਾਂ ਦੇ ਕੇ ਤੋਰ ਦਿਆਂ, ਤੂੰ ਮੈਨੂੰ ਦੀਂਹਦਾ ਵਾ, ਜੇ ਤੂੰ ਅੱਜ ਸਭਰਾਵਾਂ ਦੇ ਮੈਦਾਨ ਨੂੰ ਜਾਵੇਂ ਤੇ ਅੱਜ ਆਪਣਾ ਦੇਸ਼ ਪੰਜਾਬ ਜਿਹੜਾ ਬਚ ਸਕਦਾ। ਉਹ ਮਹਾਰਾਣੀ ਜਿੰਦਾ ਦੀ ਚਿੱਠੀ ਪੜ੍ਹ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਪਦੇ ਨਾਲ ਦੇ ਯੋਧਿਆਂ ਨੂੰ ਸਾਰੇ ਪਿੰਡਾਂ ਦੇ ਵਿੱਚੋਂ ਇਕੱਠਿਆਂ ਕਰਕੇ ਉੱਥੇ ਅਰਦਾਸ ਕਰਕੇ ਤੁਰੇ। ਜਿਹੜੇ ਨਹੀਂ ਆ ਸਕਦੇ, ਉਹਨਾਂ ਨੂੰ ਕਿਹਾ ਵੀ ਤੁਸੀਂ ਸਭਰਾਵਾਂ ਵਾਲੇ ਕਿਲ੍ਹੇ ਦੇ ਵਿੱਚ ਪਹੁੰਚ ਜਾਓ, ਆਪਣਾ ਉੱਥੇ ਕਿਲ੍ਹਾ ਮੌਜੂਦ ਹੈ, ਆਪਣੀ ਛਾਉਣੀ ਉੱਥੇ ਮੌਜੂਦ ਆ, ਉਹ ਛਾਉਣੀ ਦੇ ਵਿੱਚ ਪਹੁੰਚ ਜਾਓ, ਉੱਥੋਂ ਆਪਾਂ ਅੱਗੇ ਰਣਨੀਤੀ ਜੰਗ ਦੀ ਬਣਾ ਕੇ ਫਿਰ ਉੱਥੋਂ ਜੰਗ ਦੀ ਤਿਆਰੀ ਕਰਾਂਗੇ।
ਜੀ। ਫਿਰ ਇੱਥੋਂ ਹੀ ਅੱਗੇ ਜਿਹੜੀ ਜੰਗ ਵਾਸਤੇ ਅੰਗਰੇਜ਼ਾਂ ਨਾਲ ਇੱਥੋਂ ਹੀ ਗਏ ਨੇ, ਇੱਥੋਂ ਦਾ ਪਿੱਛੋਂ ਦਰਿਆ ਕ੍ਰਾਸ ਕੀਤਾ?
ਹਾਂਜੀ, ਇੱਥੋਂ ਰਾਤ ਇੱਥੇ ਠਹਿਰ ਕੇ ਸਵੇਰੇ ਨਿਤਨੇਮ ਕਰਕੇ, ਜੀ, ਇਸ਼ਨਾਨ ਕਰਕੇ, ਉਦੋਂ ਦਾ ਖੂਹ ਇੱਥੇ ਮੌਜੂਦ ਆਪਣੇ ਕੋਲੇ।
ਜੀ।
ਸਰਦਾਰ ਸ਼ਾਮ ਸਿੰਘ ਅਟਾਰੀ ਅਰਦਾਸ ਕਰਕੇ ਇੱਥੋਂ ਜੰਗ ਨੂੰ ਚੜ੍ਹ ਕੇ ਪਿੰਡ ਦੇ ਚੜ੍ਹਦੇ ਪਾਸੇ ਇੱਕ ਰਸਤਾ ਵਾ, ਉਸ ਰਸਤੇ ਤੋਂ ਬੇੜੀਆਂ ਦਾ ਪੁਲ ਬਣਿਆ ਹੋਇਆ ਸੀ। ਉਹ ਬੇੜੀਆਂ ਦਾ ਪੁਲ ਪਾਰ ਕਰਕੇ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਉੱਥੇ ਜੰਗ ਦੇ ਵਿੱਚ ਜਾ ਕੇ ਤੇ ਆਪਣਾ ਲੋਹਾ ਲਿਆ ਅੰਗਰੇਜ਼ਾਂ ਦੇ ਨਾਲ। ਉੱਥੇ ਜੰਗ ਹੋਇਆ, ਜੰਗ ਬਹੁਤ ਭਾਰੀ ਹੋਇਆ। ਇੱਧਰ ਜਿਹੜੀਆਂ ਤੋਪਾਂ ਇਸ ਕਿਲ੍ਹੇ ਤੇ ਦੋ ਬੀੜੀਆਂ ਹੋਈਆਂ ਸੀ, ਉਹਨਾਂ ਤੋਪਾਂ ਵਾਸਤੇ ਹੋਰ ਜਿਹੜੀਆਂ ਤੋਪਾਂ ਢਾਏ ਦੇ ਉੱਤੇ ਬੀੜੀਆਂ ਹੋਈਆਂ ਸੀ, ਆਸੇ-ਪਾਸੇ ਮੋਰਚਾਬੰਦੀ ਰਾਤ ਰਾਤ ਕੀਤੀ ਹੋਈ ਸੀ maharaja ranjit singh ਦੀਆਂ ਫੌਜਾਂ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਦੀਆਂ ਫੌਜਾਂ ਨੇ।
ਉਹ ਸਾਰੀਆਂ ਤੋਪਾਂ ਤੇ ਜਿਹੜਾ ਅਸਲਾ ਆਉਂਦਾ ਸੀ, ਉਹ ਉਹਨਾਂ ਡੋਗਰਿਆਂ ਦੇ ਹੱਥੀਂ ਆਉਂਦਾ ਸੀ ਅਸਲਾ।
ਅੱਛਾ ਜੀ।
ਉਹ ਡੋਗਰਿਆਂ ਦੇ ਹੱਥੀਂ ਆਉਣ ਕਰਕੇ ਉਹਨਾਂ ਨੇ ਰੇਤਾ ਤੇ ਗਲੀ ਸੜੀ ਸਰ੍ਹੋਂ ਵਿੱਚ ਰਲਾ ਕੇ ਤੇ ਉਹ ਇੱਥੇ ਭੇਜਣ ਲੱਗ ਪਏ। ਜਦੋਂ ਫਿਰ ਇਹ ਤੋਪਾਂ ਚੱਲਣੋਂ ਹਟ ਗਈਆਂ, ਬੰਦ ਹੋ ਗਈਆਂ ਤੋਪਾਂ, ਫਿਰ ਉਹਨਾਂ ਨੇ ਆਖਿਆ ਤੋਪਚੀਆਂ ਨੇ ਵੀ ਸਰਦਾਰ ਜੀ, ਤੋਪਾਂ ਨਹੀਂ ਚੱਲ ਰਹੀਆਂ, ਮਤਲਬ ਕੀ ਕੀ ਕਰੀਏ ਹੁਣ? ਰੇਤ ਆ ਰਹੀ ਆ, ਬਰੂਦ ਜਿਹੜਾ ਸੀ ਉਹ ਆ ਨਹੀਂ ਰਿਹਾ, ਤੇ ਸਰ੍ਹੋਂ, ਗਲੀ ਸੜੀ ਸਰ੍ਹੋਂ ਤੇ ਰੇਤਾ ਵਿੱਚ ਪਾ ਕੇ ਤੇ ਉਹਦਾ ਉਹ ਅਸਲਾ ਬਣਾ ਕੇ ਘਲਾਇਆ ਜਾ ਰਿਹਾ, ਜਿਹਦੇ ਨਾਲ ਤੋਪਾਂ ਚੱਲ ਨਹੀਂ ਰਹੀਆਂ। ਤੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਫਿਰ ਆਖਿਆ ਵੀ ਆਪਣੇ ਕੋਲੋਂ ਇੱਕੋ ਇੱਕ ਬਖਸ਼ੀ ਹੋਈ ਦਸਵੇਂ ਪਾਤਸ਼ਾਹ ਦੀ ਤਲਵਾਰ ਆ, ਤਲਵਾਰਾਂ ਸੂਤ ਕੇ ਤੇ ਵੈਰੀਆਂ ਨੂੰ ਸਿੱਧੇ ਹੋ ਕੇ ਤੇ ਆਪਾਂ ਰਣ ਦੇ ਵਿੱਚ ਜੂਝ ਜਾਈਏ। ਫਿਰ ਉਹ ਤਲਵਾਰਾਂ ਦੇ ਨਾਲ ਹੀ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਤੇ ਉਹਨਾਂ ਦੀਆਂ ਫੌਜਾਂ ਨੇ 4000 ਅੰਗਰੇਜ਼ ਵੱਢ ਘੱਤਿਆ। ਇੱਥੋਂ ਜਿਉਂ ਤੁਰੇ, ਭਜਾਈ ਜਾਂਦੇ, ਮੁੱਦਕੀ ਤੱਕ ਚਲੇ ਗਏ। ਅੰਗਰੇਜ਼ ਅੱਗੇ ਲੱਗੇ ਜਾਂਦੇ ਸੀ, ਸਰਦਾਰ ਦੀਆਂ ਫੌਜਾਂ ਮਗਰ ਲੱਗੀਆਂ ਜਾਂਦੀਆਂ ਸੀਗੀਆਂ। ਜੀ। ਉਹ ਮੁੱਦਕੀ ਜਾ ਕੇ ਖਲੋਤੇ। ਇਹ ਜਿਹੜੇ ਡੋਗਰੇ ਸੀ, ਤੇਜਾ ਸਿੰਘ ਤੇ ਲਾਲ ਸਿੰਘ, ਇਹਨਾਂ ਡੋਗਰਿਆਂ ਨੇ ਜਾ ਕੇ ਦੂਜੇ ਪਾਸੇ ਦੀ ਘੋੜੇ ਭਜਾ ਕੇ ਆਪਦੇ ਤੇ ਉਹਨਾਂ ਨੂੰ ਜਾ ਕੇ ਡੱਕਿਆ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਚੁੱਕਾ, ਤੁਸੀਂ ਕਿਉਂ ਜਾ ਰਹੇ ਜੀ? ਤੁਸੀਂ ਪਿੱਛੇ ਮੁੜੋ ਤੇ ਅਸੀਂ ਆਪਦੀਆਂ ਫੌਜਾਂ ਹਰੀਕਿਆਂ ਤੋਂ ਪਾਰ ਕਰਾ ਦਿੱਤੀਆਂ ਵਾ, ਦੂਜੇ ਪਾਸੇ ਲੈ ਗਏ ਆਂ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਗਿਆ ਵਾ। ਹੁਣ ਉਹਨਾਂ ਦਾ ਕੋਈ ਸਾਥੀ ਨਹੀਂ ਰਹਿ ਗਿਆ। ਹੁਣ ਤੁਸੀਂ ਬੜੀ ਆਰਾਮ ਦਿਲੀ ਦੇ ਨਾਲ ਜੰਗ ਜਿੱਤ ਚੁੱਕੇ ਜੇ ਤੇ ਤੁਸੀਂ ਮੁੜ ਆਓ। ਫਿਰ ਵਾਪਸ ਮੋੜ ਕੇ ਉਹਨਾਂ ਨੂੰ ਲਿਆਂਦਾ ਗਿਆ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਉਹਨਾਂ ਨੇ ਆਣ ਕੇ ਅੰਗਰੇਜ਼ਾਂ ਨੇ ਸਲੂਟ ਮਾਰਿਆ ਵੀ ਜੇ ਕਿਤੇ ਸਾਡੇ ਵੱਲੋਂ ਲੜਿਆ ਹੁੰਦਾ ਤੇ ਤੇਰਾ ਮੁੱਲ ਪਾ ਦਿੰਦੇ। ਤੈਨੂੰ ਗਦਾਰਾਂ ਦੀ ਗਦਾਰੀ ਦੇ ਕਾਰਨ ਸਾਨੂੰ ਪਤਾ ਵੀ ਤੂੰ ਜਿੱਤਿਆ ਹੋਇਆ, ਅੱਜ ਜਿੱਤ ਜਿਹੜੀ ਉਹ ਸਾਡੀ ਝੋਲੀ ਦੇ ਵਿੱਚ ਪਾ ਚੱਲਿਆ। ਇਸ ਕਰਕੇ ਮਹਾਰਾਜੇ ਰਣਜੀਤ ਸਿੰਘ ਦੀ ਆਖਰੀ ਜਿਹੜੀ ਫੌਜਾਂ ਦੀ ਜੰਗ ਸੀਗੀ, ਆਖਰੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ, ਉਹ ਸਰਦਾਰ ਜੀ ਨੇ ਜਿੱਤ ਕੇ ਤੇ ਗਦਾਰੀ ਦੇ ਕਾਰਨ ਮਤਲਬ ਸਾਡੀ ਜੰਗ ਜਿਹੜੀ ਉਹ ਹਾਰ ਦੇ ਵਿੱਚ ਹੋਈ।
ਅੱਛਾ ਬਾਪੂ ਜੀ, ਅਕਸਰ ਜ਼ਿਕਰ ਆਉਂਦਾ ਹੈ, ਜਿਹੜੇ ਏਰੀਏ ਦੇ ਲੋਕ ਨੇ ਆਪਣੇ ਮਾਝੇ ਦੇ ਖਾਸ ਕਰਕੇ, ਹਾਂਜੀ, ਜਿਹੜੇ ਸ਼ਾਮ ਸਿੰਘ ਅਟਾਰੀ ਨੂੰ ਪੜ੍ਹਦੇ ਨੇ ਜਾਂ ਜਿਹੜੇ ਵੀ ਪੜ੍ਹਦੇ ਨੇ, ਹਾਂਜੀ, ਉਹਨਾਂ ਦਾ ਇੱਕ ਸਵਾਲ ਰਹਿੰਦਾ ਹੈ ਕਿ ਦੁਨੀਆ ਦੇ ਇੱਕ ਇੱਕ ਜਰਨੈਲ ਹੋਇਆ, ਕਹਿੰਦੇ ਕਿ ਜਿਹਦਾ ਉਹਦੀ ਤਲਵਾਰ ਨੂੰ ਉਹਦੀ ਹਿੱਕ ਤੇ ਰੱਖ ਕੇ ਸਸਕਾਰ ਕਰ ਦਿੱਤਾ ਗਿਆ।
ਹਾਂਜੀ।
ਉਹਦੇ ਬਾਰੇ ਜ਼ਰੂਰ ਦੱਸੋ।
ਇੰਨੇ ਜੋਸ਼ ਦੇ ਨਾਲ ਤਲਵਾਰ ਵਾਹ ਰਹੇ ਸੀ ਜੀ, ਕੁਛ ਫੱਟ ਲੱਗਦੇ ਗਏ ਤਲਵਾਰਾਂ, ਹੋਰ ਨੇਜੇ, ਉਹਨਾਂ ਦੀਆਂ ਸੱਟਾਂ ਲੱਗਦੀਆਂ ਗਈਆਂ ਉਹਨਾਂ ਦੇ, ਤੇ ਉਹ ਗੁੱਟ ਇੰਨਾ ਸੁੱਜ ਚੁੱਕਾ ਸੀ ਵੀ ਉਹ ਤਲਵਾਰ ਉਹਨਾਂ ਤੋਂ ਛਡਾਈ ਨਹੀਂ ਗਈ।
ਅੱਛਾ ਜੀ।
ਫਿਰ ਉਹਨਾਂ ਨੇ ਇੰਨਾ ਚਲੋ ਕੀਤਾ ਵੀ ਉਹਨਾਂ ਨੇ ਆਪਣੇ ਪੰਜਾਬੀਆਂ ਨੂੰ ਜਿਹੜੀ ਸੀ ਉਹ ਸਰਦਾਰ ਜੀ ਦੀ ਲਾਸ਼, ਮ੍ਰਿਤਕ ਸਰੀਰ ਦੇ ਦਿੱਤਾ ਤੇ ਫਿਰ ਉਹ ਇੱਥੋਂ ਇਸ ਕਿਲ੍ਹੇ ਦੇ ਵਿੱਚ ਰਾਤ ਰੱਖਿਆ ਗਿਆ। ਫਿਰ ਗੱਡਿਆਂ ਤੇ ਲੱਦ ਕੇ ਅਗਲੇ ਦਿਨ ਅਟਾਰੀ ਜਾ ਕੇ ਤੇ ਫਿਰ ਅਗਲੇ ਦਿਨ ਸੰਸਕਾਰ ਕੀਤਾ ਗਿਆ।
ਬਾਪੂ ਜੀ, ਹੋਰ ਇੱਥੇ ਇਤਿਹਾਸਕ ਸਥਾਨ ਹੈ ਜਿਹੜਾ ਸਭਰਾਂ ਪਿੰਡ ਇਤਿਹਾਸਕ ਹੈ।
ਹਾਂਜੀ।
ਸਭਰਾਂ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ, ਹੋਰ ਵੀ ਸਾਧੂ ਮਹਾਂਪੁਰਸ਼ ਜੁੜੇ ਨੇ। ਬਾਬਾ ਵੀਰ ਸਿੰਘ ਨਰੰਗਾਬਾਦੀਆਂ ਦੀ ਵੀ ਕਹਿੰਦੇ ਸ਼ਹੀਦੀ ਇੱਥੇ ਹੋਈ ਸੀ।
ਹਾਂਜੀ।
ਉਹਨਾਂ ਬਾਰੇ ਜ਼ਰੂਰ ਦੱਸੋ।
ਹਾਂਜੀ, ਬਾਬਾ ਵੀਰ ਸਿੰਘ ਦੇ ਨਾਲ ਬਹੁਤ ਜ਼ਿਆਦੀਆਂ ਫੌਜਾਂ ਸੀ।
ਹਾਂਜੀ।
ਬੜੀ ਵੱਡੀ ਉਹਨਾਂ ਦੇ ਕੋਲੇ ਪਾਵਰ ਸੀ, ਬੜੀ ਤਾਕਤ ਸੀ।
ਹਾਂਜੀ।
ਸਰਦਾਰ ਸ਼ਾਮ ਸਿੰਘ ਅਟਾਰੀ ਨੇ ਵੀ ਇੱਕ ਵਾਰ ਕਿਹਾ ਸੀ ਵੀ ਬਾਬਾ ਜੀ, ਮੈਂ ਫੌਜਾਂ ਆਪਣੀਆਂ ਲੈ ਕੇ ਆਵਾਂ? ਉਹਨਾਂ ਕਿਹਾ ਸੀ ਵੀ ਨਹੀਂ, ਸਾਡੇ ਕੋਲੇ ਹਾਲ ਦੀ ਲੋੜ ਪਈ ਤੇ ਦੱਸਾਂਗੇ। ਉਹ ਵੀ ਇਸ ਤਰ੍ਹਾਂ ਹੈ ਵੀ maharaja ranjit ਸਿੰਘ ਦੇ ਦੋ ਜਿਹੜੇ ਪੁੱਤਰ ਸੀਗੇ, ਇੱਕ ਕੰਵਰ ਪਿਸ਼ੌਰਾ ਸਿੰਘ ਤੇ ਕੰਵਰ ਕਸ਼ਮੀਰਾ ਸਿੰਘ, ਉਹ ਬਾਬਾ ਜੀ ਦੀ ਸ਼ਰਨ ਲੈ ਚੁੱਕੇ ਸੀ।
ਜੀ। ਜੀ।
ਉਹ ਡੋਗਰਿਆਂ ਨੇ ਤੇ ਮੁਗਲਾਂ ਨੇ ਰਲ ਕੇ ਉਹਨਾਂ ਨੂੰ ਧਮਕਾਇਆ ਵੀ ਸਾਨੂੰ ਇਹ ਸਾਡੇ ਜਿਹੜੇ ਆ ਦੋ ਵੈਰੀ ਆ, ਦੁਸ਼ਮਣ ਆ ਸਾਡੇ, ਇਹ ਦੇ ਦਿਓ।
ਹਾਂ, ਵੈਰੀ ਸੀ ਡੋਗਰਿਆਂ ਲਈ ਤਾਂ।
ਤੇ ਸਰਦਾਰ ਬਾਬਾ ਵੀਰ ਸਿੰਘ ਨੇ ਨਾਂਹ ਕਰ ਦਿੱਤੀ ਵੀ ਅਸੀਂ ਸ਼ਰਨ ਆਏ ਨੂੰ ਨਹੀਂ ਦੇ ਸਕਦੇ ਤੇ ਅਸੀਂ ਆਪਦੇ ਸਰੀਰ ਤੇ ਝੱਲਾਂਗੇ, ਜੋ ਤੁਸੀਂ ਕਰਨਾ ਕਰ ਲਓ। ਇਸ ਜਗ੍ਹਾ ਤੋਂ ਮੁੜ ਕੇ ਬਹੁਤ ਵੱਡੀ ਥੱਲੇ ਜੰਗ ਲੜਾਈ ਹੋਈ, ਉਹ ਵੀ ਉਹ ਪਹਿਲਾਂ ਹੋਈ ਹੈ।
ਫਿਰ ਇਹ ਲਾਹੌਰੋਂ ਫੌਜ ਲੈ ਕੇ ਆਏ ਡੋਗਰੇ।
ਹਾਂਜੀ, ਲਾਹੌਰੋਂ ਫੌਜ ਲੈ ਕੇ ਆਏ ਡੋਗਰੇ ਤੇ ਡੋਗਰਿਆਂ ਨੇ ਆਣ ਕੇ ਤੇ ਮੁਗਲਾਂ ਨੇ ਆਣ ਕੇ ਤੇ ਸਰਦਾਰ ਬਾਬਾ ਜੀ ਨੂੰ ਇੱਥੇ ਸ਼ਹੀਦ ਕੀਤਾ। ਬਾਬਾ ਜੀ ਨੇ ਅੱਗੋਂ ਹਥਿਆਰ ਚੁੱਕਣ ਵਾਸਤੇ ਕਿਸੇ ਨੂੰ ਆਗਿਆ ਹੀ ਨਹੀਂ ਦਿੱਤੀ। ਐਡੇ ਬਾਬੇ ਸ਼ਾਂਤਮਈ ਦੇ ਸਾਗਰ ਸੀਗੇ। ਇਸ ਕਰਕੇ ਉਹ ਉਹਨਾਂ ਨੇ ਨਾ ਤਾਂ ਉਹ ਦੋ ਸਿੱਖ ਹੀ ਮੋੜੇ ਤੇ ਨਾ ਉਹ ਆਪ ਦੀਆਂ ਫੌਜਾਂ ਵੀ ਉਹਨਾਂ ਦੀਆਂ ਜਿਹੜੀਆਂ ਸੀ, ਉਹਨਾਂ ਨੂੰ ਹਥਿਆਰ ਚੁੱਕਣ ਅੱਗੋਂ ਚਲਾਉਣ ਵਾਸਤੇ ਛੁੱਟੀ ਨਹੀਂ ਦਿੱਤੀ ਤੇ ਬਾਬਾ ਜੀ ਵੀ ਸ਼ਹੀਦ ਹੋ ਗਏ। ਬਾਬਿਆਂ ਦਾ ਵੱਡਾ ਭਰਾ ਗੁਰਮੁਖ ਸਿੰਘ ਸੀ, ਉਹ ਵੀ ਉੱਥੇ ਸ਼ਹੀਦ ਹੋਏ। ਬਾਬਾ ਜੀ ਦੇ ਸੱਜੇ ਪੱਟ ਤੇ ਜਿਹੜਾ ਇਹ ਗੋਲਾ ਵੱਜਾ ਤੇ ਲੱਤ ਵੱਖਰੀ ਹੋ ਗਈ। ਫਿਰ ਵੀ ਉਹਨਾਂ ਆਖਿਆ ਵੀ ਨਹੀਂ, ਤੁਸੀਂ ਸ਼ਾਂਤੀ ਰੱਖਣੀ ਆ। ਇੱਥੋਂ ਤੱਕ ਏਡੇ ਸੂਰਬੀਰ ਯੋਧੇ ਸੀ ਬਾਬਾ ਵੀਰ ਸਿੰਘ ਵੀ, ਉਹ ਵੀ ਇਸ ਇਲਾਕੇ ਦੇ ਵਿੱਚ ਹੀ, ਪਿੰਡ ਦੇ ਥੱਲੇ ਮੰਡ ਦੇ ਇਲਾਕੇ ਦੇ ਵਿੱਚ ਸ਼ਹੀਦ ਹੁੰਦੇ ਨੇ।
ਬਾਬਾ ਜੀ, ਉਹ ਲੰਗਰ ਪਕਾ ਕੇ ਰੱਖਿਆ ਸੀ ਕਹਿੰਦੇ ਫੌਜ ਵਾਸਤੇ।
ਤੇ ਉਹ ਸਿੱਖ ਕਹਿੰਦੇ ਸੀ ਵੀ ਬਾਬਾ ਜੀ, ਫਿਰ ਹੁਣ ਕੀ ਕਰੀਏ ਅਸੀਂ, ਸਾਨੂੰ ਵੀ ਦੱਸੋ ਕੀ ਕਰੀਏ? ਬਾਬਾ ਜੀ ਨੇ ਇਹੋ ਕਿਹਾ ਵੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਣਾਓ, ਦਾਲ ਫੁਲਕਾ ਬਣਾਓ। ਬਾਬਾ ਜੀ, ਉਹ ਕੀ ਕਰਨਾ ਵਾ ਜਦੋਂ ਆਪਾਂ ਨੂੰ ਤਾਂ ਮਾਰ ਦੇਣਾ? ਬਾਬਾ ਜੀ ਕਹਿੰਦੇ ਵੀ ਉਹ ਥੱਕੇ ਹੋਣਗੇ, ਆਪਾਂ ਨੂੰ ਲੜਦੇ ਆਪਣੇ ਦੇ ਨਾਲ, ਆਪਾਂ ਨੂੰ ਮਾਰਦੇ, ਫਿਰ ਉਹ ਖਾਣਗੀਆਂ ਫੌਜਾਂ, ਤੇ ਉਹਨਾਂ ਵਾਸਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਣਾਓ ਤੇ ਦਾਲ ਫੁਲਕੇ ਦਾ ਲੰਗਰ ਬਣਾਓ। ਤੇ ਏਡੇ ਵਿਸ਼ਾਲ ਦਿਲੀ ਸੀ, ਏਡੇ ਮਹਾਂਪੁਰਖ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ, ਬਹੁਤ ਹੀ ਮਹਾਨ ਹਸਤੀ ਸੀ, ਉਹ ਵੀ ਇੱਥੇ ਸ਼ਹੀਦ ਹੋਏ ਤੇ ਇਸ ਪਿੰਡ ਦੇ ਵਿੱਚ ਉਹਨਾਂ ਨੇ ਮਤਲਬ ਕਿ ਵੀ
ਕਿੰਨੀ ਕੁ ਫੌਜ ਘੋੜਸਵਾਰ ਉਹਨਾਂ ਦੇ ਆਪਣੇ ਸੀ?
ਉਹਨਾਂ ਦੇ ਕਹਿੰਦੇ ਆ ਜੀ ਮਤਲਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀ ਉਹਨਾਂ ਕੋਲੇ, ਕੋਈ ਥੋੜ੍ਹੇ ਨਹੀਂ ਸੀ। ਉਹਨਾਂ ਕੋਲੇ ਤੋਪਾਂ ਵੀ ਬਹੁਤ ਜ਼ਿਆਦਾ ਸੀ ਤੇ ਘੋੜਸਵਾਰ ਵੀ ਬਹੁਤ ਜ਼ਿਆਦਾ ਸੀਗੇ। ਤੇ ਉਹ ਚਲੋ ਆਪਣੇ ਕੋਲ ਇੰਨੀ ਗਿਣਤੀ ਨਹੀਂ ਕਿ ਪੂਰੀ ਉਹਨਾਂ ਦੀ ਹੈਗੀ, ਪਰ ਬਹੁਤ ਜ਼ਿਆਦਾ ਫੌਜ ਸੀ। ਕਹਿੰਦੇ ਆ ਕਿ ਉਹਨਾਂ ਦੀ ਕਿੰਨੇ ਮਣ ਲੂਣ ਦਾਲ ਦੇ ਵਿੱਚ ਇੱਕ ਟਾਈਮ ਹੀ ਪੈ ਜਾਂਦਾ ਜਾਇਆ ਕਰਦਾ ਸੀ, ਇੰਨੀ ਫੌਜ ਸੀ। ਇਸ ਤਰ੍ਹਾਂ ਕਰਕੇ ਬਾਬਾ ਵੀਰ ਸਿੰਘ ਵੀ ਹਾਂ, 30,000 ਘੋੜਸਵਾਰ ਵੀ, ਹਾਂਜੀ।
30,000 ਤਾਂ ਕਹਿੰਦੇ ਘੋੜਸਵਾਰ ਸੀ। ਹਾਂਜੀ।
ਤੇ ਤੁਸੀਂ ਬਾਕੀ ਵੀ ਜਿਹੜੇ ਗੱਡਿਆਂ 'ਤੇ ਜਾਂ ਹੋਰ ਉਸ ਮੌਕੇ ਜਿਹੜੇ ਹੋਰ ਵੀ ਹਾਥੀ, ਘੋੜੇ ਵੀ ਤੇ ਬਲਦ ਵੀ, ਇਸ ਤਰ੍ਹਾਂ ਕਰਕੇ ਗੱਡੇ ਵੀ ਲੱਦ ਕੇ ਸਮਾਨ ਦੇ ਜਾਂ ਉਹਨਾਂ ਦੇ ਨਾਲ ਜਿਹੜਾ ਵੀ ਉਹਨਾਂ ਦਾ ਜਿੰਨਾ ਵੀ ਦਲ ਪੰਥ ਸੀਗਾ ਸਾਰਾ ਜਿੱਥੇ ਜਾਂਦੇ ਸੀ। ਅੱਜ ਕੱਲ੍ਹ ਜਿਸ ਤਰ੍ਹਾਂ ਜਾਂਦੇ ਆਮ ਟਰੱਕਾਂ 'ਤੇ ਲੱਦ ਕੇ ਲੈ ਜਾਂਦੇ ਆ, ਉਦੋਂ ਉਹ ਮੌਕੇ 'ਤੇ ਫਿਰ ਉਹ ਪੈਦਲ ਹੀ ਸਾਰਾ ਕੁਛ ਆਉਂਦਾ ਸੀ।
ਹਾਂਜੀ।
ਗੱਡਿਆਂ 'ਤੇ ਹੀ ਸਾਰਾ ਕੁਛ ਆਉਂਦਾ ਸੀਗਾ।
ਉਹ ਤੇ ਜਿੱਥੇ ਜਾ ਕੇ ਬਹਿੰਦੇ ਹੋਣੇ, ਪਿੰਡਾਂ ਦੇ ਪਿੰਡ ਘੇਰ ਲੈਂਦੇ ਹੋਣੇ।
ਪਿੰਡਾਂ ਦੇ ਪਿੰਡ ਉਹਨਾਂ ਦੇ ਥੱਲੇ ਆ ਜਾਂਦੇ ਸੀਗੇ। ਪਰ ਬਾਬਾ ਜੀ ਐਡੇ ਵਿਸ਼ਾਲ ਦਿਲ ਸੀ ਵੀ ਉਹ ਬਹਿੰਦੇ ਜਾ ਕੇ ਪਿੰਡ ਦੇ ਲਾਗੇ ਨਹੀਂ ਸੀ, ਪਿੰਡਾਂ ਤੋਂ ਦੂਰ ਬਹਿੰਦੇ ਸੀ, ਜਿੱਥੇ ਉਹਨਾਂ ਨੂੰ ਜਗ੍ਹਾ ਜ਼ਿਆਦਾ ਖੁੱਲ੍ਹ, ਜ਼ਿਆਦਾ ਵਿਹਲਾ ਥਾਂ ਮਿਲ ਜਾਵੇ। ਉਸ ਮੌਕੇ 'ਤੇ ਪਿੰਡਾਂ ਦੀ ਰਿਹਾਇਸ਼ ਵੀ ਜਿਹੜੀ ਬਹੁਤ ਘੱਟ ਸੀ ਹੁਣ ਨਾਲੋਂ। ਆਪਣੇ ਉਸ ਮੌਕੇ 'ਤੇ ਨਾ ਕਾਫੀ ਗਿਣਤੀ ਜਿਹੜੀ ਆ ਘੱਟ ਸੀਗੀ।
ਬਾਪੂ ਜੀ, ਇੱਕ ਤੁਹਾਡੇ ਵੀ ਕਹਿੰਦੇ ਪਰਿਵਾਰਕ ਜੀ ਸੀ ਜਿਹੜੇ, ਉਹ ਜਿਹੜੀ ਸ਼ਾਮ ਸਿੰਘ ਅਟਾਰੀ ਉਹਨਾਂ ਦੀ ਆਖਰੀ ਜੰਗ ਹੋਈ ਹੈ, ਉਹਦੇ ਵਿੱਚ ਸ਼ਾਮਲ ਸੀ?
ਅਤੇ ਹਾਂਜੀ ਹਾਂਜੀ, ਸਾਡੇ ਜੀ ਦਾਦਾ ਪੜਦਾਦਾ ਜਿਹੜੇ ਸੀ ਉਸ ਮੌਕੇ ਸੀ, ਸਾਡੇ ਪਿਤਾ ਨੇ ਦੱਸਿਆ ਸਾਨੂੰ ਵੀ ਜਿਹੜੇ ਆਪਣੇ ਵੱਡ ਵਡੇਰੇ ਸੀ ਉਹ ਆਪਣਾ ਆਹ ਲਾਗੇ ਜ਼ਮੀਨ ਹੋਣ ਦਾ ਕਰਕੇ, ਲਾਗੇ ਕਿਲ੍ਹੇ ਦੇ ਛਾਉਣੀ ਦੇ ਲਾਗੇ ਜ਼ਮੀਨ ਸੀਗੀ, ਅਤੇ ਇੱਥੋਂ ਫਿਰ ਉਹ ਸਾਡੇ ਹੋਰ ਬਹੁਤ ਜ਼ਿਆਦਾ ਪਿੰਡ ਦੇ ਲੋਕਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਲ ਸਾਥ ਦਿੱਤਾ।
ਜੀ। ਅੱਛਾ ਜੀ। ਜੀ।
ਤੁਲਿਆਂ ਦੇ ਉੱਤੇ, ਆਪਦੇ ਮੋਰਾਂ ਦੇ ਉੱਤੇ, ਮੋਢਿਆਂ ਦੇ ਉੱਤੇ ਚੁੱਕ ਚੁੱਕ ਕੇ ਭਾਰ ਲੋਕਾਂ ਨੂੰ, ਫੌਜਾਂ ਨੂੰ ਪਾਰ ਕੀਤਾ, ਅਸਲਾ ਪਾਰ ਕੀਤਾ। ਉਸ ਜੰਗ ਦੇ ਵਿੱਚ ਇਹਨਾਂ ਲੋਕਾਂ ਨੇ ਵੀ ਕਾਫੀ, ਸਾਡੇ ਵੱਡ ਵਡੇਰਿਆਂ ਨੇ ਹਿੱਸਾ ਲਿਆ।
ਬਾਪੂ ਜੀ, ਤੁਸੀਂ ਆਪਣੇ ਬਜ਼ੁਰਗਾਂ ਤੋਂ ਜਦੋਂ ਦਾਦੇ ਤੁਹਾਡੇ ਕੋਲ ਸੁਣਦੇ ਹੋਵੋਗੇ, ਤੁਸੀਂ ਛੋਟੇ ਚਾਹੇ ਤੁਹਾਡੇ ਬਜ਼ੁਰਗ ਛੋਟੀ ਉਮਰੇ ਤੁਸੀਂ ਸੁਣਦੇ ਹੋਵੋਗੇ, ਤੁਹਾਨੂੰ ਇਤਿਹਾਸ ਦੱਸਦੇ ਹੋਣਗੇ, ਕੁਛ ਯਾਦ ਹੈ ਉਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ ਹਾਂਜੀ, ਉਹਨਾਂ ਦੱਸਿਆ ਜੀ, ਮੇਰਾ ਪਿਤਾ ਦਾ ਨਾਂ ਤਾਰਾ ਸਿੰਘ ਸੀ ਅਤੇ ਸਾਡੇ ਦਾਦਾ ਜੀ ਦਾ ਨਾਂ ਭਗਤ ਸਿੰਘ ਸੀ ਅਤੇ ਸਾਡਾ ਜਿਹੜਾ ਪੜਦਾਦਾ ਸੀ ਉਹਨਾਂ ਦਾ ਨਾਂ ਦੂਲਾ ਸਿੰਘ ਸੀ।
ਅੱਛਾ ਜੀ। ਜੀ।
ਉਹ ਸਰਦਾਰ ਦੂਲਾ ਸਿੰਘ ਦੀ ਦੱਸਦੇ ਆ ਵੀ ਉਹਨਾਂ ਨੇ ਬਹੁਤ ਜ਼ਿਆਦਾ ਉਸ ਮੌਕੇ 'ਤੇ ਮੁਸ਼ੱਕਤ ਝੱਲੀ ਆ ਅਤੇ ਬੜਾ ਜ਼ਿਆਦਾ ਉਹਨਾਂ ਨੇ ਜਿਹੜਾ ਸੀ ਉਹ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਲ ਯੋਗਦਾਨ ਪਾਇਆ ਉਹਨਾਂ ਦੀਆਂ ਫੌਜਾਂ ਪਾਰਨ ਕਰਨ ਵਾਸਤੇ। ਜਾ ਕੇ ਲੜੇ ਨਹੀਂ, ਫੌਜਾਂ ਪਾਰਨ ਕਰਨ ਵਾਸਤੇ ਉਹਨਾਂ ਨੇ ਆਪਦੀ ਜਦੋਜਹਿਦ ਜਿਹੜੀ ਸੀ ਉਹਨਾਂ ਨੇ ਬਹੁਤ ਨਾਲ ਮਦਦ ਕੀਤੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ। ਉਹ ਸਾਡਾ ਪਿਤਾ ਫਿਰ ਦੱਸਦਾ ਹੁੰਦਾ ਸੀ ਸਾਨੂੰ, ਜੋ ਸਾਡੇ ਦਾਦੇ ਨੇ ਸਾਡੇ ਪਿਤਾ ਨੂੰ ਦੱਸਿਆ, ਸਾਡੇ ਪਿਤਾ ਨੇ ਫਿਰ ਸਾਨੂੰ ਦੱਸਿਆ। ਇਹ ਸਾਡੀ ਜ਼ਮੀਨ ਬਿਲਕੁਲ ਇਹ ਛਾਉਣੀ ਦੇ ਕਿਲ੍ਹੇ ਸਾਹਿਬ ਦੇ ਲਾਗੇ ਹੋਣ ਕਰਕੇ ਅਤੇ ਸਾਨੂੰ ਸਾਡਾ ਜ਼ਿਆਦਾ ਜਿਹੜਾ ਸੀ ਉਹ ਇਸ ਗੱਲ ਦੇ ਨਾਲ ਵਾਹ ਸੀ। ਅਤੇ ਉਹ ਫਿਰ ਸਾਨੂੰ ਉਦੋਂ ਤੋਂ ਲੈ ਕੇ ਸਾਨੂੰ ਇਹ ਮਾੜਾ ਮੋਟਾ ਪਤਾ ਸੀ ਨਿੱਕੇ ਹੁੰਦਿਆਂ। ਫਿਰ ਇੱਥੇ ਕੁਛ ਨਹੀਂ, ਰਿਹਾਇਸ਼ ਕੋਈ ਨਹੀਂ ਰਹਿ ਗਈ, ਜਾਣੀ ਕਿ ਸੰਨ 78 ਦੇ ਵਿੱਚ, 1978 ਦੇ ਵਿੱਚ ਇੱਥੇ ਕੋਈ ਰਿਹਾਇਸ਼ ਨਹੀਂ ਸੀ, ਕੋਈ ਇੱਕ ਖੂਹ ਤੋਂ ਬਗੈਰ ਕੁਛ ਨਹੀਂ ਹੈਗਾ। ਫਿਰ ਇੱਥੋਂ ਇੱਕ ਇਹ ਚਾਂਸ ਹੋਰ ਹੁੰਦਾ ਸੀਗਾ ਵੀ ਜਿਹੜੇ ਲੋਕ ਭਰਤੀਆਂ ਪਾਉਂਦੇ ਸੀ ਘਰਾਂ ਦੇ ਵਿੱਚ, ਮਿੱਟੀ ਪਾਉਂਦੇ ਸੀ ਇੱਥੋਂ, ਉਹ ਕਿਲ੍ਹੇ ਦੀ ਮਿੱਟੀ ਵੱਢ ਵੱਢ ਕੇ ਖੜਦੇ ਸੀ। ਜਿਹੜਿਆਂ ਘਰਾਂ ਦੇ ਵਿੱਚ ਇੱਥੋਂ ਦੀ ਮਿੱਟੀ ਗਈ ਆ, ਉਹਨਾਂ ਘਰਾਂ ਦੇ ਵਿੱਚ ਰਾਤ ਨੂੰ ਸ਼ੇਰ ਦੇ ਰੂਪ 'ਚ, ਰਿੱਛ ਦੇ ਰੂਪ ਦੇ ਵਿੱਚ ਕੋਈ ਅੱਗੋਂ ਇੱਥੋਂ ਜਾਂਦਾ ਸੀ ਤੇ ਉਹਨਾਂ ਦੇ ਲੀੜੇ ਪਾੜ ਕੇ ਆਉਂਦਾ ਸੀ। ਉਹ ਲੋਕ ਰਫਲਾਂ ਲੈ ਕੇ ਖਲੋਂਦੇ ਸੀ, ਲੋਕ ਬਰਛੀਆਂ ਲੈ ਕੇ ਖਲੋਂਦੇ ਸੀ। ਫਿਰ ਉਹ ਜਦੋਂ ਕੋਈ ਚੀਜ਼ ਭੱਜਦੀ ਸੀ, ਉਹ ਇਸ ਜਗ੍ਹਾ ਤੇ ਆ ਜਾਂਦੀ ਸੀ। ਇੱਥੇ ਕਰੀਰ ਵਣ ਬਹੁਤ ਜ਼ਿਆਦਾ ਸੀਗੇ, ਇੱਥੋਂ ਆਣ ਕੇ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ। ਫਿਰ ਇੱਥੋਂ ਦੇ ਲੋਕ ਇਕੱਠੇ ਹੋ ਕੇ ਸਰਹਾਲੀ ਸਾਹਿਬ ਗਏ, ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲਿਆਂ ਦੇ ਕੋਲੇ, ਜਿਹੜਾ ਇੱਥੋਂ ਕੁਛ
ਜੀ, ਗੁਰਪੁਰੀ ਸਾਹਿਬ ਦੇ ਸਥਾਨ ਤੇ।
ਗੁਰਪੁਰੀ, ਉਦੋਂ ਉਸ ਮੌਕੇ ਸਰਹਾਲੀ ਸਾਹਿਬ ਸੀ।
ਹਾਂਜੀ।
ਉਹ ਸਰਹਾਲੀ ਸਾਹਿਬ ਬਾਬਾ ਜੀ ਨੂੰ ਆਖਿਆ ਵੀ ਬਾਬਾ ਜੀ, ਆਹ ਚੱਕਰ ਬਣਦਾ ਵਾ ਵੀ ਰਾਤ ਨੂੰ ਕੋਈ ਚੀਜ਼ ਆ ਰਿੱਛ ਦੇ ਰੂਪ ਦੇ ਵਿੱਚ ਆਉਂਦੀ ਆ ਤੇ ਲੀੜੇ ਪਾੜ ਜਾਂਦੀ ਆ। ਬਾਬਾ ਜੀ ਕਹਿੰਦੇ ਵੀ ਮੁੜ ਕੇ ਉਹ ਕਹਿੰਦੇ ਵੀ ਉੱਥੇ ਕਿਲ੍ਹਾ ਵਾ ਜਿਹੜਾ ਨਾ ਕੱਚਾ, ਉੱਥੇ ਕਿੱਕਰ ਕੁੱਕਰਾਂ ਤੇ ਦੂਜੇ ਵਣ ਤੇ ਕਰੀਰ ਬਹੁਤ ਜ਼ਿਆਦੇ ਨੇ, ਉਹਨਾਂ ਦੇ ਵਿੱਚ ਲੁਕ ਜਾਂਦੇ, ਉੱਥੇ ਸਾਨੂੰ ਪਤਾ ਨਹੀਂ ਲੱਗਦਾ। ਬਾਬਾ ਜੀ ਕਹਿੰਦੇ ਵੀ ਨਹੀਂ, ਕੋਈ ਚੀਜ਼ ਨਹੀਂ ਗੀ, ਉਹ ਮਹਾਨ ਹਸਤੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਜਗ੍ਹਾ ਵਾ। ਉੱਥੇ ਮੁਸਲਮਾਨ ਆਪਣੀ ਫੌਜ ਦੇ ਵਿੱਚ ਸੀ, ਉਹ ਵੀ ਸ਼ਹੀਦ ਹੋਏ ਆ। ਉੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਪਿੰਡਾਂ ਦੇ ਕਿੰਨੇ ਸਾਥੀ ਸ਼ਹੀਦ ਹੋਏ ਆ। ਤੁਸੀਂ ਉਹ ਕਿਲ੍ਹਾ ਸਾਫ਼ ਕਰਕੇ, ਮਹਾਰਾਜ ਦਾ ਪ੍ਰਕਾਸ਼ ਕਰਕੇ ਉੱਥੇ ਤੇ ਭਾਵੇਂ ਕਿਸੇ ਤਰ੍ਹਾਂ ਤੰਬੂ ਲਾ ਕੇ ਹਾਲ ਦੀ ਘੜੀ ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਓ ਤੇ ਜਿੰਨਾ ਕੁ ਲੰਗਰ ਹੋ ਸਕਦਾ ਵਰਤਾਓ, ਤੇ ਫਿਰ ਉਹ ਹਟ ਜੂ। ਉਸ ਦਿਨ ਤੋਂ, ਮੈਂ ਛੋਟਾ ਹਾਂ, ਉਸ ਦਿਨ ਤੋਂ ਇੱਥੇ ਜਦੋਂ ਇਹ ਕੁਛ ਕੀਤਾ ਗਿਆ ਤੇ ਫਿਰ ਉਸ ਦਿਨ ਤੋਂ ਕਿਸੇ ਦੇ ਲੀੜੇ ਨਹੀਂ ਪਾਟੇ, ਕੋਈ ਗੱਲ ਨਹੀਂ ਹੋਈ। ਫਿਰ ਇੱਥੋਂ ਦੀ ਜਿਹੜੀ ਸੀ ਉਹ ਵੱਧਦੀ ਗਈ ਆਪਣਾ ਸ਼ਰਧਾ ਵੀ ਸਰਦਾਰ ਸਾਹਿਬ ਸਿੰਘ ਅਟਾਰੀ ਦਾ ਸ਼ਹੀਦਾਂ ਦਾ ਕਿਲ੍ਹਾ ਵਾ ਇਹ। ਫਿਰ ਇਸ ਕਰਕੇ ਉਹ ਮਤਲਬ ਇਹ ਕਿਲ੍ਹਾ ਜਿਹੜਾ ਸੀ ਉਹ ਦੇਖਿਆ ਜੀ।
ਤੁਸੀਂ ਬਾਪੂ ਜੀ ਦੇਖਿਆ ਫਿਰ ਉਹ ਸੀਨ ਸਾਰਾ ਅੱਖੀਂ ਛੋਟੇ ਹੁੰਦਿਆਂ?
ਹਾਂ। ਹਾਂਜੀ।
ਉਹ ਰਿੱਛ ਭੱਜਣ ਵਾਲਾ?
ਹਾਂਜੀ, ਦੇਖਿਆ ਜੀ।
ਉਹ ਦੱਸੋ ਚੰਗੀ ਤਰ੍ਹਾਂ ਕੀ ਕੀ ਸੀ, ਤੁਸੀਂ ਕਿੱਦਾਂ ਦੇਖਿਆ ਜੀ, ਕੀ ਸੀ ਉਹ?
ਉਹ ਜੀ ਵੇਖਣ ਨੂੰ ਤੇ ਪਤਾ ਨਹੀਂ ਸੀ ਲੱਗਦਾ ਵੀ ਕੀ ਆ, ਤਾਂ ਮਤਲਬ ਜਿਸ ਤਰ੍ਹਾਂ ਕਾਲੇ ਰੰਗ ਦੇ ਵਿੱਚ ਸੀ ਤੇ ਕਾਲੇ ਰੰਗ ਦੇ ਵਿੱਚ ਹਨੇਰਾ ਵੀ ਹੁੰਦਾ ਵਾ, ਕੋਈ ਪਤਾ ਨਹੀਂ ਸੀ ਲੱਗਦਾ। ਲੋਕ ਭੱਜਦੇ ਸੀ ਉਦੋਂ, ਚਾਨਣ ਦਾ ਇੰਨਾ ਪ੍ਰਬੰਧ ਨਹੀਂ ਹੈਗਾ ਵੀ ਵੱਡੀਆਂ ਵੱਡੀਆਂ ਟਾਰਚਾਂ ਹੁਣ ਤੇ ਹੈਗੀਆਂ, ਉਦੋਂ ਨਹੀਂ ਪਤਾ ਨਹੀਂ ਲੱਗਦਾ। ਪਰ ਉਹ ਸਾਡੇ ਪਾਸੇ, ਇਸ ਪਾਸੇ ਨਹੀਂ ਸੀ, ਪਿੰਡ ਦੇ ਇਸ ਪਾਸੇ ਲੋਕਾਂ ਨੇ ਭਰਤੀ ਪਾਈ ਸੀ, ਜਿੱਥੇ ਜਿੱਥੇ ਪਾਈ ਸੀ ਉਹਨਾਂ ਘਰਾਂ ਦੇ ਵਿੱਚ ਉਹ ਇਹ ਪੈਂਦੀ ਰਹੀ ਚੀਜ਼। ਜਾਂ ਰਿੱਛ ਲਾ ਲਓ ਜਾਂ ਸ਼ਹੀਦਾਂ ਦੀ ਕੋਈ ਕਰਾਮਾਤ ਲਾ ਲਓ, ਵੀ ਉਹ ਜਿਹੜਾ ਉਹਨਾਂ ਘਰਾਂ ਦੇ ਵਿੱਚ ਗਏ ਆ ਜਿਨ੍ਹਾਂ ਘਰਾਂ ਦੇ ਵਿੱਚ ਮਿੱਟੀ ਪਾਈ ਸੀ, ਤੋਂ ਦੂਜਿਆਂ ਘਰਾਂ ਨੂੰ ਕੁਛ ਨਹੀਂ ਕਿਹਾ। ਉਹ ਫਿਰ ਲੋਕਾਂ ਨੇ ਸੋਚਿਆ ਵੀ ਜਿਨ੍ਹਾਂ ਘਰਾਂ ਦੇ ਆਪਾਂ ਮਿੱਟੀ ਪਾਈ ਤੇ ਮਿੱਟੀ ਸ਼ਹੀਦਾਂ ਦੇ ਸਥਾਨ ਦੀ, ਆਪਾਂ ਕਿਉਂ ਇਹ ਕੰਮ ਗਲਤ ਕੀਤਾ? ਫਿਰ ਲੋਕਾਂ ਨੂੰ ਸੁੱਧ ਆਈ, ਸੋਝੀ ਆਈ ਤੇ ਫਿਰ ਲੋਕਾਂ ਨੇ ਇੱਥੇ ਮੰਨਣ ਲੱਗੇ ਇਸ ਜਗ੍ਹਾ ਨੂੰ। ਫਿਰ ਇਹ ਬਣਦਿਆਂ ਬਣਦਿਆਂ ਗੁਰਦੁਆਰਾ ਇੱਥੋਂ ਤੱਕ ਹੁਣ ਜਿਹੜਾ ਸੀ ਉਹ ਅਸੀਂ ਆਖਿਆ ਵੀ ਕਿਲ੍ਹੇ ਦੀ ਸ਼ਕਲ ਹੀ ਬਣਾਈਏ ਫਿਰ ਹੁਣ।
ਹਾਂਜੀ, ਅੱਛਾ ਜੀ।
ਤੇ ਉਹ ਇਹ ਕਰਕੇ ਅਸੀਂ ਫਿਰ ਉਹ ਮਤਲਬ ਵੀ ਆਹ ਜਿਹੜੀ ਇਮਾਰਤ ਫੇਰ ਛੱਤੀ, ਇੱਥੋਂ ਮਿੱਟੀ ਅਸੀਂ ਚੁੱਕ ਕੇ ਥੱਲੇ ਪਾਸੇ ਕੀਤੀ ਇੱਥੋਂ। ਫਿਰ ਇਹ ਇੰਨਾ ਕੁ ਥਾਂ ਜਿਹੜਾ ਸੀ ਉਹ ਪਿੰਡ ਦੇ ਸੰਯੋਗ ਦੇ ਨਾਲ ਸਾਰੇ ਨਗਰ ਦੇ, ਹੋਰ ਕੋਈ ਬਾਹਰੋਂ ਪਤਵੰਤਿਆਂ ਨੇ ਵੀ ਕੋਈ ਪੈਸਾ ਪੂਸਾ ਘਲਾਇਆ। ਫਿਰ ਉਹ ਅਸੀਂ ਆਹ 50 ਕੁ ਲੱਖ ਰੁਪਈਆ ਲਾ ਕੇ ਤੇ ਆਹ ਜਿਹੜੀ ਆ ਇਮਾਰਤ ਛੱਤੀ ਆ। ਆਹ ਦਰਬਾਰ ਪਿੰਡ ਦੀ ਸੰਗਤ ਨੇ ਪਹਿਲਾਂ ਨਾਲ ਹੀ ਸਾਡੇ ਰਲ ਮਿਲ ਕੇ ਸਾਰਿਆਂ ਨੇ ਇਹ ਬਣਾਇਆ।
ਇੱਥੇ ਬਾਪੂ ਜੀ ਜਿਹੜਾ ਪੁਰਾਤਨ ਖੂਹ ਸੀ, ਪਿੱਛੇ ਕਹਿੰਦੇ ਜਿਹੜੇ 2000 ਸੰਨ ਦੇ ਕਰੀਬ, ਕੁਛ ਉਸ ਖੂਹ ਚੋਂ ਮਿਲਿਆ ਸੀ?
ਹਾਂਜੀ, ਖੂਹ ਚੋਂ ਜੀ ਬੰਬ ਦੋ ਕੁ ਮਿਲੇ ਸੀਗੇ।
ਅੱਛਾ ਜੀ।
ਪਰ ਉਹ ਮੁੜ ਕੇ ਪੁਲਿਸ ਵਾਲੇ ਲੈ ਗਏ ਸੀ, ਪੁਲਿਸ ਚੌਂਕੀ ਇੱਥੇ ਸਭਰਾ ਦੇ ਵਿੱਚ ਆ।
ਤੁਸੀਂ ਪੁੱਛਿਆ ਜੀ ਉਹ ਬੰਬ ਕਿੰਨੇ ਸਾਲ ਪੁਰਾਣੇ ਸੀ?
ਨਹੀਂ ਜੀ, ਅਸੀਂ ਨਹੀਂ ਪੁੱਛਿਆ, ਮਤਲਬ ਜੰਗਾਲ ਜੰਗੂਲ ਪਿਆ ਸੀ ਜ਼ਿਆਦਾ ਵਾ ਤੇ ਪਾਣੀ ਦੇ ਵਿੱਚ ਰਹੇ ਸੀ ਬੰਬ। ਤੇ ਹੋਰ ਕੁਛ ਨਹੀਂ ਮਿਲਿਆ। ਬਾਕੀ ਉਹ ਬੰਬ ਹੀ ਮਿਲੇ ਸੀ। ਅਸੀਂ ਸਫਾਈ ਕੀਤੀ ਖੂਹ ਦੀ ਵੀ ਪਾਣੀ ਇੱਕ ਵਾਰ ਚਾਲੂ ਕਰੀਏ, ਪਰ ਪਾਣੀ ਜ਼ਿਆਦਾ ਫਿਰ ਦੂਰ ਹੋਣ ਦੇ ਕਰਕੇ ਫਿਰ ਜਿਹੜਾ ਚਾਲੂ ਨਹੀਂ ਹੋਇਆ ਖੂਹ। ਉਹ ਫਿਰ ਉਸ ਤਰ੍ਹਾਂ ਹੀ ਰੱਖਿਆ ਹੋਇਆ ਖੂਹ ਇੱਥੇ ਮਤਲਬ ਮੌਜੂਦ ਆ। ਉੱਤੋਂ ਅਸੀਂ ਥੋੜ੍ਹਾ ਜਿਹਾ ਢੱਠਾ ਸੀ, ਉਹਨੂੰ ਬਣਾ ਕੇ ਇਹਨਾਂ ਇੱਟਾਂ ਦੇ ਨਾਲ ਬਣਾਇਆ ਉਹ, ਬਾਕੀ ਨਾਨਕਸ਼ਾਹੀ ਇੱਟ ਲੱਗੀ ਸਾਰੀ ਉਹਨੂੰ।
ਤੇ ਬਾਪੂ ਜੀ, ਇਹ ਪਹਿਲਾਂ ਦੱਸ ਦਿਓ ਵੀ ਜਿਹੜਾ ਇਹ ਸਥਾਨ ਹੈ, ਹੁਣ ਤਾਂ ਕਿਲ੍ਹੇ ਦੇ ਰੂਪ 'ਚ ਹੈ।
ਹਾਂਜੀ।
ਇਹ ਪਹਿਲਾਂ ਇੱਦਾਂ ਹੀ ਸੀ, ਕਿਲ੍ਹੇ ਦੇ ਰੂਪ 'ਚ ਸੀ ਪਹਿਲਾਂ, ਕਿ ਜਾਂ ਸਿਰਫ ਕੱਚਾ ਮਿੱਟੀ ਦਾ ਢਾਇਆ ਸੀ ਤੇ ਸਿਰਫ ਖੂਹ ਸੀ?
ਕਿਲ੍ਹੇ ਦੇ ਰੂਪ 'ਚ ਹੈ ਸੀ ਸਾਰਾ, ਕਿਲ੍ਹੇ ਦੇ ਰੂਪ 'ਚ ਹੀ, ਜਿਸ ਤਰ੍ਹਾਂ ਕਿ ਆਪਾਂ ਸੁਣਦੇ ਹਾਂ ਇਤਿਹਾਸ ਦੇ ਵਿੱਚ ਵੀ ਬੋਰੀਆਂ ਭਰ ਭਰ ਕੇ ਲਾ ਕੇ ਮਿੱਟੀ ਦੀਆਂ ਤੇ ਕੰਧਾਂ ਬਣਾਈਆਂ ਹੁੰਦੀਆਂ ਸੀ।
ਕੱਚਾ?
ਕੱਚੀਆਂ, ਹਾਂਜੀ। ਉਹ ਮਤਲਬ ਮੋਰਚੇਬੰਦੀ ਕੀਤੀ ਹੋਈ ਸੀ ਸਾਰਾ ਕੁਛ ਉਦੋਂ ਉਸ ਮੌਕੇ ਤੇ ਤਾਂ, ਮਤਲਬ ਵੀ ਜਦੋਂ ਕਮਰੇ ਵੀ ਉਹਨਾਂ ਪਾਏ ਹੋਏ ਸੀ, ਹੈ ਕੱਚੇ ਸੀ ਸਾਰੇ।
ਅੱਛਾ ਜੀ।
ਪੱਕਾ ਨਹੀਂ ਸੀ ਕੁਛ, ਪੱਕਾ ਖੂਹ ਹੀ ਖੂਹ ਇਕੱਲਾ ਸੀ ਇੱਥੇ। ਤੇ ਉਹ ਖੂਹ ਦੀ ਜ਼ਿਆਦਾ ਨਿਸ਼ਾਨੀ ਖੂਹ ਦੀ ਆ ਵੀ ਜ਼ਿਆਦਾ ਮਤਲਬ ਹਰ ਕੋਈ ਮੰਨਦਾ ਵੀ ਠੀਕ ਆ, ਪੁਰਾਣਾ ਖੂਹ ਹੈਗਾ, ਵੀ ਇਹ ਠੀਕ ਹੀ ਆ ਗੱਲ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਉਹਨਾਂ ਦਾ ਇੱਕ ਫੌਜਾਂ ਦਾ ਕਿਲ੍ਹਾ ਹੀ ਸੀਗਾ। ਜੇ ਇਹ ਕਿਲ੍ਹੇ ਦੇ ਵਿੱਚ ਉਹਨਾਂ ਨੂੰ ਪਤਾ ਹੈਗਾ ਵੀ ਸਾਡਾ ਉੱਥੇ ਕਿਲ੍ਹਾ ਹੈਗਾ ਤੇ ਅਸੀਂ ਜਾ ਕੇ ਤੇ ਉੱਥੋਂ ਤਿਆਰੀ ਕਰ ਲੈਣੀ ਆ, ਮੋਰਚਾਬੰਦੀ ਰਾਤੋਂ ਰਾਤ ਕਰ ਲੈਣੀ ਆ ਤੇ ਸਵੇਰੇ ਦੁਸ਼ਮਣ ਨਾਲ ਲੋਹਾ ਲੈਣਾ।
ਵੀ ਕਿੰਨੇ ਕੁ ਮਾਣ ਵਾਲੀ ਗੱਲ ਹੈ, ਤੁਸੀਂ ਕਿੰਨੀ ਕੁ ਆਪਣੇ ਆਪ ਤੇ ਗਰਵ ਹੁੰਦਾ ਵੀ ਅਸੀਂ ਉਸ ਜੰਗ ਦਾ ਹਿੱਸਾ ਰਹੇ ਜਿਹੜੀ ਸਿੱਖ ਰਾਜ ਦੀ ਆਖਰੀ ਜੰਗ ਸੀ।
ਹਾਂਜੀ।
ਸਾਡੇ ਤੁਹਾਡੇ ਸਿਰ ਕੌਮ ਦਾ ਕੋਈ ਮਿਹਣਾ ਤਾਅਨਾ ਵੀ ਤੁਸੀਂ ਉੱਠ ਕੇ ਲੜੇ ਨਹੀਂ ਉਹਨਾਂ ਨਾਲ?
ਨਹੀਂ ਜੀ, ਇਹ ਆਮ ਲੋਕਾਂ ਨੂੰ ਪਤਾ ਹੀ ਨਹੀਂ ਗਾ ਜੀ, ਆਮ ਲੋਕਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਗਾ। ਉਹ ਤਾਂ ਸਾਡੇ ਟੱਬਰ ਦੇ ਨਾਲ, ਸਾਡੇ ਜਿੰਨੇ ਕੁ ਸਾਡੇ ਘਰ ਸਕੇ ਜਿੱਥੇ ਲਾਗੇ ਬੰਨੇ ਸੀ, ਇਹਨਾਂ ਲੋਕਾਂ ਦੇ ਇਹਨਾਂ ਘਰਾਂ ਨੂੰ ਪਤਾ ਵਾ, ਬਾਕੀ ਲੋਕਾਂ ਨੂੰ ਨਹੀਂ ਪਤਾ ਕਿ ਉਦੋਂ ਪਿੰਡ ਨਹੀਂ ਇੱਥੇ ਹੈਗਾ, ਘੇਰੇ ਘੇਰੇ ਪਿੰਡ ਨਹੀਂ ਹੈਗਾ ਉਹ ਮੌਕੇ ਤੇ। ਉਦੋਂ ਜਿਹੜਾ ਉਹ ਬਾਬੇ ਵੀਰ ਸਿੰਘ ਦਾ ਗੁਰਦੁਆਰਾ ਸਥਾਨ ਆ, ਉਹਦੇ ਤੋਂ ਪਰੇ ਪਰੇ ਹੀ ਸਾਡਾ ਪਿੰਡ ਸੀਗਾ। ਇੱਥੇ ਕਿਲ੍ਹਾ ਤਾਂ ਹੀ ਬਣਾਇਆ ਗਿਆ ਸੀ ਪਿੰਡ ਤੋਂ ਪਾਸੇ ਤੇ, ਦਰਿਆ ਦੇ ਕੰਢੇ ਤੇ, ਤੇ ਇੱਕ ਖਾਈ ਪੁੱਟ ਕੇ ਲਿਆਂਦੀ ਗਈ ਸੀ ਦਰਿਆ ਤੋਂ ਤੇ ਘੇਰੇ ਘੇਰੇ ਪਾਣੀ ਛੱਡਿਆ ਸੀਗਾ ਵੀ ਫੌਜਾਂ ਕਿਸੇ ਪਾਸਿਓਂ, ਮੁਗਲਾਂ ਦੀਆਂ ਫੌਜਾਂ, ਹੋਰ ਕੋਈ ਦੁਸ਼ਮਣ ਆਣ ਕੇ ਕਿਸੇ ਪਾਸਿਓਂ ਹਮਲਾ ਨਾ ਕਰ ਸਕੇ। ਇਹ ਸਾਰੇ ਕਿਲ੍ਹੇ ਦੇ ਘੇਰੇ ਘੇਰੇ ਪਾਣੀ ਦੀ ਖਾਈ ਵੀ ਰਹੀ ਆ। ਤੇ ਉਹ ਮਤਲਬ ਕਿਲ੍ਹਾ ਜਿਹੜਾ ਉਹ ਬਣਾਇਆ ਹੀ ਇਸ ਤਰਤੀਬ ਦੇ ਨਾਲ ਸੀਗਾ। ਚਲੋ ਪੱਕਾ ਤਾਂ ਉਸ ਮੌਕੇ ਤੇ ਜ਼ਮਾਨਾ ਜਿਹੜਾ ਸੀ ਉਹ ਇੰਨਾ ਖਰਚਾ ਨਹੀਂ ਕੀਤਾ ਗਿਆ। ਬਾਕੀ ਇਸ ਤੋਂ ਅੱਗੇ ਦਾ ਰਾਜ ਫਿਰ ਅੰਗਰੇਜ਼ਾਂ ਦਾ ਲੱਗ ਜਾਂਦਾ ਸੀ ਹਿੰਦੁਸਤਾਨ ਤੇ, ਅੰਗਰੇਜ਼ਾਂ ਦਾ ਰਾਜ ਸੀ ਪਹਿਲੋਂ, ਜਾਣੀ ਕਿ 200-150 ਸਾਲ ਪਹਿਲੋਂ ਅੰਗਰੇਜ਼ਾਂ ਨੇ ਕੀਤਾ ਹੋਇਆ ਸੀਗਾ ਉੱਧਰ। ਬਾਅਦ ਚ ਪੰਜਾਬ ਦੇ ਉੱਤੇ ਕਬਜ਼ਾ ਹੁੰਦਾ ਵਾ ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਜਾਂਦਾ।
ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਇਸ ਥਾਂ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਤਿਆਰੀ ਕਰਕੇ ਤੇ ਜੰਗ ਜਾ ਕੇ ਲੜੀ ਆ ਤੇ ਜੰਗ ਜਿੱਤੀ ਹੋਈ, ਤੇ ਇੱਕ ਸਰਕਾਰ ਬਾਝੋਂ ਫਿਰ ਜਿਹੜੀਆਂ ਗਦਾਰਾਂ ਦੇ ਕਾਰਨ ਉਹ ਸਾਡੀ ਹਾਰ ਹੋਈ ਤੇ ਸਾਡਾ ਅੱਜ ਤੱਕ ਪੰਜਾਬ ਜਿਹੜਾ ਸੀ ਉਹ ਗੁਲਾਮ ਆ। ਤੇ ਅੱਗੇ ਵੇਖੋ ਮਾਲਕ ਦਾ ਹੁਕਮ ਆ, ਕੀ ਬਣਦਾ ਵਾ। ਕੁਛ ਪਾਕਿਸਤਾਨ ਬਣ ਗਿਆ, ਕੁਛ ਪੰਜਾਬ ਨੂੰ ਨਿੱਕਾ ਕਰ ਦਿੱਤਾ, ਇਹਦੇ ਚੋਂ ਹਿਮਾਚਲ ਵੱਖਰਾ ਕਰ ਲਿਆ, ਇਹਦੇ ਚੋਂ ਹਰਿਆਣਾ ਵੱਖਰਾ ਕਰ ਲਿਆ। ਇਸ ਤਰ੍ਹਾਂ ਕਰਕੇ ਮਤਲਬ ਵੀ ਜਿਹੜਾ ਉਹ ਦੇਸ਼ ਪੰਜਾਬ ਸਾਰਾ ਇਹ ਵੰਡਿਆ ਗਿਆ।